ਜੇ ਤੁਸੀਂ ਮੋਦੀ ਨੂੰ
ਜੇ 302 ਲੱਖ ਦੀ ਜ਼ਮਾਨਤ ਤੇ ਐਡਵਾਂਸ ਤਿਆਰੀ ਨਾ ਰੱਖੇ ਫਿਰ ਕਾਹਦੀ ਗੱਲ
ਆ ਫੇਰ? ਹਾਂਜੀ।
ਹਾਂਜੀ ਮੋਦੀ।
ਹਾਂਜੀ।
ਮੋਦੀ ਜੀ ਸੱਚਾਈ ਇਮਾਨਦਾਰੀ ਮੋਦੀ।
ਹਾਂਜੀ।
ਮੋਦੀ ਮੋਦੀ।
ਦੇਖਾਂਗੇ ਕੈਂਡੀਡੇਟ ਦੇਖ ਕੇ।
ਨਹੀਂ ਕੈਂਡੀਡੇਟ ਦੇ ਕੇ ਕੀ
ਨਹੀਂ,
ਕਿਹਨੂੰ ਪਾਣੀ ਹੈ ਵੋਟ ਵੋਟ ਕਿਹਨੂੰ ਪੈਣੀ ਹੈ ਇਸ ਵਾਰ?
ਕੈਂਡੀਡੇਟ ਦੇਖੋ।
ਕੌਣ ਹੋਣਾ ਚਾਹੀਦਾ ਉੱਪਰ ਕੌਣ ਹੋਣਾ ਚਾਹੀਦਾ ਉੱਪਰ।
ਕੈਂਡੀਡੇਟ ਦੇਖਾਂਗੇ ਉੱਪਰ ਤਾਂ ਮੋਦੀ ਹੋਣਾ
ਮੋਦੀ। ਮੋਦੀ।
ਹਾਂਜੀ ਹਾਂਜੀ।
ਮੋਦੀ
ਮੋਦੀ ਜੀ ਮੋਦੀ ਜੀ।
ਮੋਦੀ ਜੀ ਮੋਦੀ ਮੋਦੀ ਮੋਦੀ।
ਹਾਂਜੀ।
ਇਹ ਜਿਹੜੀ ਗੱਲ ਹੈ ਇਹ ਤਾਂ ਪਾਰਟੀ ਦਾ ਬੰਦਾ ਦੇਖ ਕੇ ਅਸੀਂ ਮੇਰੀ ਗੱਲ ਸੁਣੋ ਕੱਲ ਨੂੰ ਮੋਦੀ ਸਾਹਿਬ ਜਾਂ ਬੀਜੇਪੀ ਇੱਕ ਚੋਰ ਲੁੱਚੇ ਨੂੰ ਗੁੰਡੇ ਨੂੰ ਸਾਡੇ ਕੋਲ ਖਰਾਊਗੀ ਮੈਂ ਤਾਂ ਨਹੀਂ ਵੋਟ ਪਾਉਂਦਾ।
ਇੱਕ ਮਿੰਟ। ਉੱਪਰ ਕੌਣ ਚਾਹੀਦਾ?
ਪਰ ਤਾਂ ਦੇਖੋ ਉਹ ਤਾਂ ਟਾਈਮ ਦੱਸੂਗਾ ਨਾ।
ਨਹੀਂ ਫਿਰ ਵੀ ਉੱਪਰ ਕੌਣ ਚਾਹੀਦਾ?
ਦੇਖੋ ਜਿਹੜੀ ਸਰਕਾਰ ਜਿਹੜੀ ਕੰਮ ਵਧੀਆ ਕਰੇ
ਨਹੀਂ ਤੁਸੀਂ ਖੁੱਲ੍ਹ ਕੇ ਦੱਸ ਦਿਓ ਖੁੱਲ੍ਹ ਕੇ ਦੱਸ ਦਿਓ ਉੱਪਰ ਕੌਣ ਆ। ਅੱਛਾ ਉੱਪਰ ਉੱਪਰ ਮੋਦੀ ਚਾਹੀਦਾ ਜਾਂ ਤੁਹਾਡੇ ਆਪਣੇ ਉਹ ਚਾਹੀਦਾ ਹੈ?
ਹਿੰਦੁਸਤਾਨ ਦੀ ਭਾਰਤ ਦੀ ਗੱਲ ਕਰੇ ਜਿਹੜੇ ਭਾਰਤ ਦੀ ਗਰੀਬਾਂ ਦੀ ਗੱਲ ਕਰੇ।
ਹਾਂ। ਨਹੀਂ ਅੱਜ ਸੁਣੋ ਅੱਜ ਅੱਜ ਰਾਮ ਨੰਬਰ ਨੂੰ ਲੈ ਕੇ ਜਿਹੜਾ ਹੈ ਇੱਕ ਮਿੰਟ।
ਠੀਕ ਹੈ ਰਾਮ ਮੰਦਿਰ ਆਪਣੀ ਜਗ੍ਹਾ ਹੈ ਉਹ ਬਿਲਕੁਲ ਰਾਮ ਮੰਦਿਰ ਦੇ ਨਾਲ ਅਸੀਂ ਮੋਦੀ ਜੀ ਨਾਲ ਕੱਲ ਵੀ ਉਹ ਬਾਹਰ
ਉੱਪਰ ਨਹੀਂ ਆਉਣ ਵਾਲੇ ਸਮੇਂ 'ਚ ਸੀ ਤੁਸੀਂ ਕੀ ਮੰਨਦੇ ਸੀਐਮ ਜਿਹੜਾ ਉੱਪਰ ਪ੍ਰਧਾਨ ਮੰਤਰੀ?
ਇਹੀ ਗੱਲ ਚੱਲਦੀ ਹੈ।
ਪ੍ਰਧਾਨ ਮੰਤਰੀ ਕੌਣ ਚਾਹੀਦਾ ਇਹ ਪੁੱਛਦੇ ਆ।
ਰਾਮ ਮੰਦਿਰ ਨੂੰ ਪ੍ਰਧਾਨ ਮੰਤਰੀ ਨਾਲ ਤੁਸੀਂ ਨਾ ਮਿਲਾਓ।
ਚਲੋ ਪ੍ਰਧਾਨ ਮੰਤਰੀ ਕੌਣ ਚਾਹੀਦਾ?
ਜਿਹੜਾ ਜਿਹੜਾ ਸੀਟਾਂ ਲਈ ਉਹ ਬਣੂਗਾ।
ਸੀਟਾਂ? ਨਹੀਂ ਤੁ- ਤੁਹਾਡੇ ਮਨ 'ਚ ਕੌਣ ਹੈ? ਤੁਹਾਡੇ ਮਨ 'ਚ ਕੈਸਾ?
ਜਿਹੜਾ 272 ਲੈ ਜੂਗਾ ਉਹ ਲੈ ਜੂਗਾ।
ਨਹੀਂ ਫਿਰ ਵੀ।
ਫੇਰ ਵੀ ਤਾਂ ਦੇਖੋ ਨਾ ਜੀ
ਰਾਹੁਲ ਗਾਂਧੀ ਰਾਹੁਲ ਗਾਂਧੀ ਜਾਂ ਅੱਛਾ ਚਲੋ ਰਾਹੁਲ ਗਾਂਧੀ ਜਾਂ ਮੋਦੀ
ਰਾਹੁਲ ਦੀ ਮੈਂ ਗੱਲ ਨਹੀਂ ਕਰਦਾ। ਮੋਦੀ ਮੇਰੀ ਗੱਲ ਜਿਹੜਾ ਸੀਟਾਂ ਲੈ ਜੂਗਾ
ਨਹੀਂ ਇਹ ਨਹੀਂ ਦੋ ਗੱਲਾਂ ਮੇਰੀ ਗੱਲ ਸੁਣੋ ਰਾਹੁਲ ਗਾਂਧੀ ਜਾਂ ਮੋਦੀ।
ਤੁਹਾਡੇ ਜਾਣੇ ਜੇ ਰਾਹੁਲ 272 ਉਹ ਬਣੇ ਮੋਦੀ।
ਮੈਂ ਇਹ ਨਹੀਂ ਕਹਿ ਰਿਹਾ 272 ਦੀ ਗੱਲ ਨਹੀਂ ਉਹ ਤਾਂ ਬੰਨੇ ਹੀ ਹੈ। ਰਾਹੁਲ ਗਾਂਧੀ ਜਾਂ ਮੋਦੀ।
ਨਹੀਂ ਉਹ ਇਹ ਪਹਿਲਾਂ ਮੈਂ ਦੱਸਦਾ।
ਫੇਰ ਵੀ ਮੈਂ ਤੁਹਾਡੇ ਕੋਲ ਪੁੱਛ ਰਿਹਾ ਦੇਖੋ ਤੁਸੀਂ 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 public-
ਮੈਂ ਤਾਂ ਆਪਣੇ ਕੈਂਡੀਡੇਟ ਨੂੰ ਮੇਰੇ ਕੋਲ ਜਿਹੜਾ ਮੇਰਾ ਵੀਰ ਕੱਲ ਨੂੰ ਖੜਦਾ ਸੈਸੀ ਬਟਨ ਮੈਂ ਇਹਨੂੰ ਵੋਟ ਪਾਉਂਗਾ।
ਹਾਂ ਮੇਨ ਪ੍ਰਧਾਨ ਮੰਤਰੀ ਨੂੰ ਦੇਖਣਾ ਹੈ।
ਨਹੀਂ ਜਿਹੜਾ ਤੁਹਾਡੇ ਮਨ ਸਾਰਾ ਬੰਦਾ ਮੇਰੇ ਕੋਲ ਖੜਦਾ ਮੈਂ
ਗੱਲ ਤਾਂ ਸੁਣੋ ਆਹ ਦੇਖੋ ਇੱਥੇ 40 ਬੰਦਿਆਂ ਨੇ ਕਹਿਤਾ ਵੀ ਜਿਹੜਾ ਹੈ ਵੀ ਮੋਦੀ।
40 ਦੇਖੋ ਇਹ ਗੱਲ ਨਹੀਂ।
ਚਲੋ 10 ਬੰਦਿਆਂ ਨੇ ਕਹਿਤਾ ਮੋਦੀ।
ਗੱਲ ਉਹੀ ਗੱਲ ਹੁੰਦੀ ਹੈ ਵੀ ਕੋਈ ਗੱਲ ਜਾਂ ਮੂੰਹ ਚ ਪਾ ਕੇ ਨਹੀਂ ਕਹਿਣ ਦੀ ਗੱਲ ਹੈ।
ਮਤਲਬ ਤੁਹਾਡਾ ਇਹ ਹੈ ਵੀ ਜਿੱਧਰ ਜਿਹੜੀ ਪਾਰਟੀ ਇੱਕ ਮਿੰਟ ਜੀ ਜਿਹੜੀ ਪਾਰਟੀ ਜਿੱਤ ਗਈ ਤੁਸੀਂ ਉਹਦੇ ਨਾਲੋਂ।
ਨਾਲ ਨਹੀਂ ਇਹ ਨਹੀਂ ਗੱਲ।
ਮਤਲਬ ਕੱਲ ਨੂੰ ਕਹਿ ਦੋਗੇ ਤੂੰ ਹਾਂਜੀ।
ਨਾਲ ਦੀ ਗੱਲ ਹੈ ਜਿਹੜਾ 272 ਲੈ ਤੁਸੀਂ ਉਹਦੇ ਨਾਲ।
ਹਾਂ। ਨਹੀਂ ਉਹੀ ਆਹ ਗੱਲ ਦੇਖੋ ਜੀ ਗੱਲ ਇੱਕ ਹੈ ਗੱਲ ਉਹੀ ਆ ਗਈ। ਇਹ ਕਹਿੰਦੇ ਵੀ ਜਿਹੜਾ 272 ਵੋਟਾਂ ਲੈ ਗਿਆ ਵੀ ਮੈਂ ਉਹਨੂੰ ਵੋਟ ਪਾ ਰਿਹਾ। ਤੁਸੀਂ ਤੁਸੀਂ ਇਹ ਦੱਸੋ ਵੀ ਤੁਸੀਂ ਤੁਸੀਂ ਮਤਲਬ ਹਾਂਜੀ।
ਉਹ ਤਾਂ ਚੜ੍ਹਦੇ ਸੂਰਜ ਨੂੰ ਸਲਾਮ
ਹਾਂਜੀ ਬੋਲੋ।
ਕਿਸਾਨ ਅੰਦੋਲਨ ਚੱਲ ਰਿਹਾ।
ਮੋਦੀ ਮੋਦੀ ਓਨਲੀ ਮੋਦੀ।
ਹਾਂਜੀ। ਮੋਦੀ ਜਾਂ ਕੌਣ? ਅਗਲਾ ਅਗਲਾ ਮ, ਪ੍ਰਧਾਨ ਮੰਤਰੀ ਕੌਣ ਚਾਹੀਦਾ?
ਮੋਦੀ।
ਸੋ ਤੁਸੀਂ ਦੇਖ ਰਹੇ ਹੋ ਜੀ ਲਗਭਗ 99% ਹਾਂਜੀ
ਹਾਂਜੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਉੱਪਰ ਕੌਣ ਚਾਹੀਦਾ ਪ੍ਰਧਾਨ ਮੰਤਰੀ?
ਆਉਣ ਵਾਲੇ ਆਪਣੇ ਉੱਪਰ ਵਾਲੇ ਪ੍ਰਧਾਨ ਮੰਤਰੀ ਦਾ ਸ਼੍ਰੀ ਨਰਿੰਦਰ ਮੋਦੀ ਜੀ ਹੋਣਾ ਹੈ।
ਹਾਂਜੀ।
ਪੂਰੀ ਉਮੀਦ ਹੈ ਜੀ ਸ਼੍ਰੀ ਮਨਿੰਦਰ ਨਰਿੰਦਰ ਮੋਦੀ ਜੀ ਬਣਨਗੇ ਪ੍ਰਧਾਨ ਮੰਤਰੀ।
ਵੈਸੇ ਆ ਵਰਡ ਜਿਹੜਾ ਸੁਣਿਆ ਮੈਂ ਹੁਣੇ ਨਾ ਪੂਰੀ ਉਮੀਦ ਹੈ ਇਹ ਕੁਝ ਜ਼ਿਆਦਾ ਉਹ ਟੁਕਿਆ ਨਹੀਂ ਮੈਨੂੰ। ਕਿਉਂਕਿ ਇਹ ਠੱਪਾ 100% ਵਾਲਾ 99% ਵੀ ਨਹੀਂ ਹੈ ਜੀ ਹਾਂਜੀ।
ਇੱਕ ਮਿੰਟ।
ਕਿਉਂਕਿ ਜਿਹੜੀ ਨਾ ਇੱਕ ਉਹਨਾਂ ਦੇ ਪਿੱਛੇ ਸਪਿਰਚੁਅਲ ਪਾਵਰ ਹੈ ਉਹ ਬਹੁਤ ਕੰਮ ਕਰ ਰਹੀ ਹੈ। ਅੱਜ ਹੀ ਮੈਂ ਇੱਕ ਵੀਡੀਓ ਦੇਖ ਕੇ ਆਇਆ ਇੱਕ ਸਪਿਰਚੁਅਲ ਪਾਵਰ ਕੰਮ ਕਰ ਰਹੀ ਹੈ ਪਿੱਛੇ, ਉਹ ਅਲਟੀਮੇਟ ਹੈ ਜੀ।
ਸੋ ਦੇਖੋ ਗੱਲ ਇੱਕ ਹੈ ਜੀ ਇਹ ਸਾਡੇ ਭਾਈ ਸਾਹਿਬ ਖੰਨੇ ਸ਼ਹਿਰ ਦੀ ਇੱਕ ਹਸੀਕਤ ਨੇ ਤੇ ਗੱਲ ਇਹਨਾਂ ਨੇ ਬਿਲਕੁਲ ਸਹੀ ਕਹੀ ਹੈ ਵੀ ਜਿੱਧਰ 274 ਵੋਟਾਂ ਹੋਈਆਂ, ਜਿਹੜਾ ਪ੍ਰਧਾਨ ਮੰਤਰੀ ਬਣ- ਮੁੱਖ ਮੰਤਰੀ ਬਣਿਆ, ਪ੍ਰਧਾਨ ਮੰਤਰੀ ਬਣਿਆ, ਮੈਂ ਤਾਂ ਉਹਦੇ ਨਾਲ ਹੈ।
ਸਪਿਰਚੁਅਲ ਪਾਵਰ ਕੰਮ
ਇਹ ਇੱਕ ਗੱਲ ਸਹੀ ਹੈ। ਸੋ ਇਹਨਾਂ ਵਾਸਤੇ ਜਿਹੜੀ ਹੈ ਤਾੜੀਆਂ ਬਣਦੀਆਂ ਜ਼ਰੂਰ ਹੈ ਜੀ। ਦੱਸੋ ਉੱਪਰ ਜਿਹੜੀ ਹੈ ਹੁਣ ਕੌਣ ਚਾਹੀਦਾ, ਜਿਵੇਂ ਮੋਦੀ ਚਾਹੀਦਾ ਪ੍ਰਧਾਨ ਮੰਤਰੀ ਜਾਂ ਕੋਈ ਹੋਰ?
ਬਿਲਕੁਲ ਮੋਦੀ, 100% ਮੋਦੀ ਚਾਹੀਦਾ।
ਕਿਉਂ ਚਾਹੀਦਾ ਜੀ?
ਕਿਉਂ ਚਾਹੀਦਾ? ਤੁਸੀਂ ਪੁੱਛਣ ਵਾਲੇ ਕੌਣ ਹੁੰਦੇ ਹੋ ਜੀ?
ਮੈਂ ਆਮ ਪਬਲਿਕ ਹਾਂ, ਪੱਤਰਕਾਰ ਵੀ ਹਾਂ।
ਥੋੜ੍ਹਾ ਜੀ ਅਸੀਂ ਵੀ ਆ ਦੱਸਣ ਵਾਲੇ ਫੇਰ ਕੌਣ ਹੁੰਦੇ ਹੋ?
ਅੱਛਾ, ਕੀ ਕੀਤਾ ਮੋਦੀ ਨੇ?
ਕਿਉਂ ਦਾ ਕੀ ਮਤਲਬ?
ਮੋਦੀ ਨੇ ਕੀਤਾ ਕੀ?
ਕਦੀ ਆਪਣੇ ਅੰਦਰ ਝਾਤੀ ਮਾਰ ਕੇ
ਮੋਦੀ ਨੇ ਕੀ ਕੀਤਾ?
ਦੱਸੋ ਦੱਸੋ
ਮੋਦੀ ਨੇ ਕੀਤਾ ਕੀ?
ਵਰਲਡ 'ਚ ਇਸ ਤੋਂ ਵਰਗਾ ਬੰਦਾ ਨਹੀਂ ਹੈਗਾ।
ਇਹਨੇ ਬਾਈਟ ਕੋਈ ਹੋਰ ਬਣਾ ਦੇਣਾ।
ਨਹੀਂ ਨਹੀਂ, ਵਰਲਡ 'ਚ ਬੰਦਾ ਨਹੀਂ ਹੈ ਮੋਦੀ ਵਰਗਾ।
ਹਜ਼ਾਰ ਰੁਪਏ ਦਿਓ, ਇਹ ਗੱਲ ਹੋ ਰਹੀ ਹੈ ਐਮਐਸਪੀ, ਠੀਕ। ਇਹ ਗਿਲਾਸ ਜਿਹੜਾ 2 ਰੁਪਏ ਦਾ, ਆਪਾਂ ਪਹਿਲਾਂ ਨੂੰ ਦੇਖੋ 2 ਦਾ ਕਿਵੇਂ ਪੈ ਗਿਆ। ਗੱਲ ਸੁਣ, ਐਮਐਸਪੀ ਕੀ ਚੀਜ਼ ਹੈ? ਐਮਐਸਪੀ ਉਹ ਚੀਜ਼ ਹੈ, ਮੈਂ ਕਹਿੰਦੇ ਵੀ ਮੋਦੀ ਸਰਕਾਰ ਕੋਈ ਵੀ ਸਰਕਾਰ ਹੈ, ਐਮਐਸਪੀ ਕਰਤੀ ਨਹੀਂ, ਉਹਨੇ ਕਣਕ ਦਾ ਰੇਟ ਫਿਕਸ ਕਰਤਾ 20 ਰੁਪਏ ਕੁਇੰਟਲ ਦਾ, 2000 ਰੁਪਏ ਕੁਇੰਟਲ ਜਾਂ 20 ਰੁਪਏ ਕਿਲੋ। ਉਹਦੀ ਕੱਲ ਨੂੰ ਕੀ ਗਾਰੰਟੀ ਵੀ ਗਿੱਲੀ ਕਣਕ ਆ ਉਹ ਮੰਡੀ ਸੁੱਕੀ ਆ, ਰੌਲਾ ਫਿਰ ਉੱਥੇ ਦਾ ਉੱਥੇ।
ਉਹ ਦੇਣਾ ਪੈਣਾ ਹੈ। ਉਹ ਕਵੇ ਦੇਖੋ ਗੱਲ ਇੱਕ ਹੈ ਜੇ ਮੌਕੇ ਰੱਖਿਆ ਹੋਇਆ ਜੇ ਮੌਕੇ 18% ਰੱਖਿਆ ਹੋਇਆ ਹੈ।
ਜੇ ਨਹੀਂ
ਤੋਮਰ ਨੇ ਕੀ ਕਿਹਾ ਸੀ? ਤੋਮਰ ਨੇ ਕੀ ਕਿਹਾ ਸੀ ਵੀ ਤੁਸੀਂ ਸਟੇਟ 'ਚ ਲਾਗੂ ਕਰ ਦੋ, ਅਸੀਂ ਸੈਂਟਰ ਨਹੀਂ ਕਰਦੇ, ਤੁਸੀਂ ਕਰੋ ਆਪਣੇ ਸਟੇਟ 'ਚ ਲਾਗੂ।
ਜੇ ਨਹੀਂ ਦਿੰਦੇ ਸਟੇਟ ਕਰੋ, ਜੇ ਨਹੀਂ ਦਿੰਦੇ ਫਿਰ ਧਰਨੇ।
ਕਰਵਾ ਦਿਓ ਮੈਨੂੰ ਸਭ ਕਰਵਾ ਦਿਓ।
ਕੀ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਗਗਨ ਅਨਮੋਲ ਮੰਨ ਗਿਆ ਤਾਂ ਐਂ ਕਰਕੇ ਕਹਿੰਦੀ 5 ਮਿੰਟ ਦਵਾਂਗੇ ਐਸਪੀ। ਪੁੱਛਣ ਹੁਣ ਭਗਵੰਤ ਮਾਨ ਨੂੰ ਲਿਆਓ 5 ਮਿੰਟ ਮੋਦੀ ਨੂੰ ਛੱਡੋ, ਕਹਿੰਦੀ ਹਾਂ, ਕਹਿੰਦੀ ਅਸੀਂ ਦਵਾਂਗੇ, ਲਾਓ, ਕਹਿੰਦੀ ਸ਼ਾਮ ਨੂੰ ਲਓ ਐਮਐਸਪੀ ਲਗਾ ਲਓ, ਲੈ ਲਓ।
ਵਿਰਾਣੀ ਜੀ ਕਹਿੰਦੇ 60000 ਮੋਬਾਈਲ ਐ ਕਹਿੰਦੇ ਨਹੀਂ ਹਿੰਦੇ ਉਹ ਕਹਿੰਦੇ
ਹਾਂ, ਹੁਣੇ ਦਵਾਂਗੇ ਕਹਿੰਦੀ।
ਹੁਣ ਇਹ ਕਹਿੰਦੇ 50000 ਦਾ ਮੋਬਾਈਲ ਹੈ, ਕਹਿੰਦੇ ਘੱਟ ਲਾਓ, ਕਹਿੰਦੇ ਨਹੀਂ ਦੇਣਾ।
ਤੁਸੀਂ 50000 ਕਹੀ ਜਾ, ਮੇਰੇ ਕੋਲ 10000 ਵਾਲਾ ਵੀ ਹੈਗਾ।
ਹਾਂ, ਫਿਰ ਹੋਈ ਤਾਂ ਉਹੀ ਗੱਲ ਕਰਦੇ ਨਾ।
ਹੈ ਨਾ, ਮੇਰੇ ਕੋਲ 10000 ਵਾਲਾ ਵੀ ਹੈਗਾ।
ਜੇ ਅਸੀਂ ਪੁੱਛਦੇ ਕਿੰਨੇ ਦਾ, ਕਹਿੰਦਾ ਲੈਣਾ ਲੈ ਬਾਹਰ ਅੱਜ
ਅੱਛਾ, ਹੁਣ ਅੱਜ ਦੀ ਡੇਟ ਹੋ ਗਈ, ਨਜ਼ਾਰੇ ਆ ਗਏ।
ਨਾ ਇਹ ਗੱਲ ਕਰਦੇ
ਦੇਖੋ ਇਹ ਤਾਂ ਪੱਤਰਕਾਰ ਹੈ, ਅੱਜ ਤਾਂ ਡਿਬੇਟ ਗਰਮ ਕਰਾਣੀ ਸੀ, ਕਰਾਤੀ। ਹੁਣ ਜਿਹੜੀ ਦੀ ਪਾਰਟੀ ਦੀ ਸੇਵਾ ਸੁਵਾ ਕਰਨੀ
ਰੋਟੀ ਖਾਂਦੇ ਖੜ ਜਾਓ, ਰੋਟੀ ਖਿਲਾਉਂਦੇ ਤੈਨੂੰ ਪਨੀਰ ਪਨੀਰ ਨਾਲ ਰੋਟੀ ਖਿਲਾਉਂਦੇ ਨਾਲ ਜਲੇਬੀਆਂ।
ਨਾਲ ਜਲੇਬੀਆਂ।
ਉਹੀ ਤਾਂ ਗੱਲ ਆ।
ਦੇਖੋ ਗੱਲ ਇੱਕ
ਤੁਸੀਂ ਗ- ਉਹ ਨੇਗੀ ਸਾਹਿਬ ਕਹਿੰਦੇ ਗੱਲ
ਮੇਰਾ ਫਰਜ਼ ਬਣਦਾ ਕਿ ਨਹੀਂ ਬਣਦਾ?
ਗਰਮ ਜਲੇਬੀਆਂ।
ਸੇਵਾ ਲੈਣ ਦਾ। ਉਹਨੂੰ ਐਡਿਟ ਵੀ ਕਰਨਾ ਹੈ। ਉਹਦੇ ਦੋ ਬੰਦੇ ਆ ਅਸੀਂ ਐ ਜੋ ਜੇ ਹੁਣ 5-700 ਦਿਹਾੜੀ ਨਾ ਪਵੇ ਉਹਨੂੰ ਗਰਮ ਵੀ ਕੀਤਾ ਉਹਨੂੰ ਗਰਮ ਵੀ ਕੀਤਾ।
ਨੇਗੀ ਸਾਹਿਬ ਕਹਿੰਦੇ ਸ਼ਕਲ
ਉਹ 10 ਮਿੰਟ ਲੇਟ ਹੋ ਗਿਆ, ਆਪਾਂ ਸਾਰੇ ਲਿਫਾਫੇ ਤੁਹਾਨੂੰ ਫੜਾ ਦੇਣੇ ਸੀ ਬਾਅਦ ਚ।
ਲੈ ਥੋੜਾ ਗੱਲ ਹੈ ਪੈਸੇ ਕਰਕੇ ਬਣਾ ਸਕਦੇ ਹੋ।
ਆ ਸ਼ਸ਼ੀ ਜੀ ਕੀ ਕਹਿੰਦੇ ਕਹਿੰਦੇ ਵਿਊਜ਼ ਇੰਨੇ ਆ ਜਾਣੇ ਤੁਹਾਡੀ ਦਿਹਾੜੀ ਪੈ ਜਾਣੀ ਆ।
ਇਹ ਤਾਂ ਪਹਿਲਾਂ ਹੁਣ ਪਾਣੀ ਲਿਆ ਵੀ ਹੈ ਨਾ। ਚਲੋ ਜੀ, ਬਸ ਕਰੋ।
ਪਤਾ ਕੀ ਹੈ
ਲੱਗੀ ਲੱਗੀ ਲੱਗ ਗਈ ਜੀ, ਲੱਗ
ਕਰੋ ਕਰੋ। ਅਸੀਂ ਤਾਂ 100।